ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਜਿਹੜੇ ਜਿਹੜੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅਸੀਂ ਬਹੁਤ ਹੀ ਹੈਲਪਫੁਲ ਵੀਡੀਓ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਸੋਹਣੇ ਸੋਹਣੇ ਡਿਜ਼ਾਈਨ, ਸੋਹਣੇ ਸੋਹਣੇ ਕਲਰ ਹੈ ਜਿਹੜੇ ਸੂਟਾਂ ਦੇ, ਉਹ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਜਿਹੜੇ ਆਪਾਂ ਸੂਟ ਪਹਿਨੇ ਹੋਏ ਸੀ, ਉਹਨਾਂ ਨੂੰ ਸਾਰਿਆਂ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ। ਮੈਂ ਆਪ ਵੀਅਰ ਕਰਕੇ ਦੋ ਸੂਟ ਦਿਖਾਏ ਨੇ ਹਾਲੇ ਤੱਕ, ਦੋਨਾਂ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਆਇਆ ਜੀ। ਜਿਹੜੇ ਆਪਣੇ ਪ੍ਰਿੰਟ ਸੂਟ ਮੈਂ ਵੀਅਰ ਕੀਤਾ ਹੋਇਆ ਸੀ, ਉਸ 'ਚ ਵੀ ਆਪਣੇ ਕੋਲੇ ਕਾਫੀ ਆਰਡਰ ਆਏ ਨੇ। ਸਿਰਫ ਇੱਕ ਲਾਸਟ ਪੀਸ ਰਹਿ ਗਿਆ ਉਹ 'ਚ ਸ਼ਰਟ 'ਚ, ਜੇ ਕਿਸੇ ਨੇ ਬਾਈ ਕਰਨਾ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਹੜਾ ਆਪਣੇ ਕੋਲੇ ਪ੍ਰਿੰਟ ਸੀਗਾ ਜਿਹੜਾ, ਉਹ ਇੱਕ ਰਹਿ ਗਿਆ। ਜੇ ਕਿਸੇ ਨੇ ਬਣਵਾਉਣਾ, ਜਲਦੀ ਤੋਂ ਜਲਦੀ ਆਰਡਰ ਤੁਸੀਂ ਕਰ ਸਕਦੇ ਹੋ। ਬਾਕੀ ਆਪਾਂ ਜਿਹੜਾ ਇੱਕ ਮਸ਼ੀਨ ਵਰਕ ਦਾ ਸੂਟ ਰੈਡੀ ਕੀਤਾ ਸੀਗਾ, ਉਸ 'ਚ ਵੀ ਆਪਣੇ ਕੋਲੇ ਕਾਫੀ ਆਰਡਰ ਆ ਰਹੇ ਆ, ਸੇਮ ਕਲਰ 'ਚ ਆ ਰਹੇ ਆ, ਕਿਉਂਕਿ ਉਹ ਕਲਰ ਹੀ ਇੰਨਾ ਪਿਆਰਾ ਜੀ, ਪਾਇਆ ਬਹੁਤ ਸੋਹਣਾ ਲੱਗਦਾ ਤੇ ਕਲਰ ਵੀ ਉਹਦਾ ਬਹੁਤ ਹੀ ਨਵਾਂ ਜਿਹਾ। ਅੱਗੇ ਆਪਾਂ ਇਹ ਜਿਹੜਾ ਪੇਂਟ ਕਰ ਰਹੇ ਹਾਂ ਸੂਟ, ਇਹ ਤੇ ਤੁਹਾਨੂੰ ਡਿਜ਼ਾਈਨ ਦੱਸਾਂਗੇ ਇਹਦਾ ਕਿਵੇਂ ਡਿਜ਼ਾਈਨ ਕਰ ਰਹੇ ਹਾਂ। ਬਹੁਤ ਹੀ ਆਸਾਨ ਤਰੀਕੇ ਨਾਲ ਇਹਦਾ ਡਿਜ਼ਾਈਨ ਕੀਤਾ ਗਿਆ ਜੀ ਸੂਟ ਤੇ। ਇਹ 'ਚ ਕਲਰ ਆਪਾਂ ਦੋ ਲੈ ਰਹੇ ਹਾਂ ਫਲਾਰ 'ਚ, ਇੱਕ ਤਾਂ ਵਾਈਟ ਕਲਰ ਲੈਣਾ, ਇੱਕ ਮਜੈਂਟਾ ਕਲਰ ਲਿਖਿਆ ਵੀ ਹੋਇਆ ਜੀ ਇਸ ਤੇ ਮਜੈਂਟਾ, ਥੋੜਾ ਪਰਪਲ ਟੋਨ ਤੇ ਹੁੰਦਾ, ਪਰ ਕਲਰ ਬਹੁਤ ਹੀ ਜ਼ਿਆਦਾ ਪਿਆਰਾ। ਇਹਨਾਂ ਨੂੰ ਆਪਾਂ ਇੱਕ ਬ੍ਰਸ਼ ਤੇ ਇਕੱਠੇ ਹੀ ਲੈਣੇ ਆ ਤੇ ਇਸ ਨਾਲ ਆਪਾਂ ਫਲਾਰ ਬਣਾ ਕੇ ਦਿਖਾਉਂਦੇ ਆ ਤੁਹਾਨੂੰ। ਬਹੁਤ ਹੀ ਸੌਖਾ ਢੰਗ ਹੈ ਜੀ, ਤੁਸੀਂ ਵੀ ਬਣਾ ਸਕਦੇ ਹੋ। ਤੇ ਇਹ 'ਚ ਹੋਰ ਵੀ ਜਿਹੜੇ ਕਲਰ ਐਡ ਹੋਣਗੇ, ਉਹ ਆਪਾਂ ਵਨ ਬਾਈ ਵਨ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਨੂੰ ਦੱਸਾਂਗੇ ਇਸ ਵੀਡੀਓ 'ਚ ਹੀ। ਤੇ ਆਪਾਂ ਤੁਹਾਨੂੰ ਇੱਕ ਫਲਾਰ ਬਣਾ ਕੇ ਦਿਖਾਉਂਦੇ ਆ ਇਸ ਸਾਈਡ। ਜਿਵੇਂ ਮੈਂ ਫ੍ਰੀ ਹੈਂਡ ਪੇਂਟਿੰਗ ਕਰਦੀ ਹਾਂ, ਤੁਹਾਨੂੰ ਪਤਾ ਹੀ ਆ, ਤੁਸੀਂ ਟਰੇਸ ਵਗੈਰਾ ਵੀ ਉਤਾਰ ਸਕਦੇ ਹੋ, ਪੈਨਸਿਲ ਨਾਲ ਡਰਾਅ ਵੀ ਕਰ ਸਕਦੇ ਹੋ। ਆਪਾਂ ਇਸੇ ਤਰ੍ਹਾਂ ਹੀ ਨਿਸ਼ਾਨੀ ਲਾ ਲੈਂਦੇ ਆ ਵੀ ਇੱਥੇ ਸੈਂਟਰ ਬਣੂਗਾ ਜੀ। ਆਪਾਂ ਬਾਜੂ ਦਾ ਜਿਹੜਾ ਫਲਾਰ ਉਹ ਬਣਾ ਕੇ ਦਿਖਾਵਾਂਗੇ, ਬਾਅਦ ਚ ਤੁਹਾਨੂੰ ਜਿਹੜਾ ਪੂਰਾ ਡਿਜ਼ਾਈਨ ਆ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਤਰ੍ਹਾਂ ਇੱਕ ਬ੍ਰਸ਼ ਤੇ ਆਪਾਂ ਦੋ ਕਲਰ ਲੈ ਰਹੇ ਹਾਂ। ਇਹ ਪ੍ਰੈਕਟਿਸ ਨਾਲ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਊਗਾ, ਤੁਸੀਂ ਪ੍ਰੈਕਟਿਸ ਨਾਲ ਇਹਨਾਂ ਨੂੰ ਬਣਾ ਕੇ ਦੇਖਿਓ। ਇਹ ਡਾਰਕ ਕਲਰ ਦਾ ਜਿਹੜਾ ਆਪਣਾ ਸੂਟ ਆ, ਇਸ ਲਈ ਇਹ 'ਚ ਆਪਾਂ ਨੂੰ ਵਾਈਟ ਜ਼ਿਆਦਾ ਰੱਖਣਾ ਪੈ ਰਿਹਾ, ਕਿਉਂਕਿ ਜਿਹੜਾ ਮਜੈਂਟਾ ਕਲਰ ਹੈ, ਜੇ ਸਿੰਗਲ ਕੋਟ ਚਲਾਵਾਂਗੇ ਉਹ ਵਿੱਚ ਹੀ ਰਚ ਜੂਗਾ, ਇੰਨਾ ਉੱਭਰ ਕੇ ਨਹੀਂ ਆਉਣਾ। ਇਸ ਤਰ੍ਹਾਂ ਲਾ ਰਹੇ ਹਾਂ। ਕੋਈ ਆਪਾਂ ਐਵੇਂ ਨਹੀਂ ਵੀ ਇੱਥੇ ਐਡ ਕਰਕੇ ਆਪਾਂ ਕੋਈ ਐਵੇਂ ਬਰੱਸ਼ ਨਹੀਂ ਹੈ ਜਿਹੜਾ ਉਹ ਫੇਰਨਾ ਨਹੀਂ ਹੈ, ਜਸਟ ਐਵੇਂ ਜਿਵੇਂ ਦਾ ਕਲਰ ਲੱਗ ਰਿਹਾ ਉਹ ਆਪਣੇ ਆਪ 'ਚ ਡਿਜ਼ਾਈਨ ਹੀ ਬਣਨਾ।
ਜਿਵੇਂ ਦਾ ਲੱਗ ਰਿਹਾ, ਜਿਵੇਂ ਇੱਥੇ ਵਾਈਟ ਜ਼ਿਆਦਾ ਲੱਗ ਗਿਆ ਸੀ, ਆਪਾਂ ਥੋੜਾ ਇਸ 'ਚ ਡਿਪ ਕਰ ਲਿਆ ਬਰੱਸ਼ ਨੂੰ ਇਸ ਤਰ੍ਹਾਂ। ਇਹ ਡਿਜ਼ਾਈਨ 'ਚ ਵੀ ਆਪਾਂ ਨੂੰ ਕਾਫੀ ਜਿਹੜੇ ਜਿਹੜੇ ਆਪਣੇ ਵਿਊਅਰਸ ਨੇ ਉਹਨਾਂ ਨੇ ਕਾਫੀ ਨੇ ਮੈਨੂੰ ਡਿਜ਼ਾਈਨ ਭੇਜੇ ਸੀ। ਇੱਕ ਆਪਾਂ ਪਹਿਲਾਂ ਸਿਖਾਇਆ ਸੀ, ਉਹ ਡਿਜ਼ਾਈਨ ਹੋਰ ਸੀ, ਪਰ ਫਲਾਰ ਉਸ 'ਚ ਸੇਮ ਤਰੀਕੇ ਨਾਲ ਬਣਦਾ ਸੀ। ਬਹੁਤ ਹੀ ਸੌਖੇ ਢੰਗ ਨਾਲ ਦੱਸਿਆ ਗਿਆ ਸੀ ਤੇ ਕਾਫੀ ਨੇ ਬਣਾਏ ਵੀ ਸੀ, ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਏ ਸੀ ਸਭ ਦੇ ਡਿਜ਼ਾਈਨ। ਇਸ ਤਰ੍ਹਾਂ ਦਾ ਜਿਹੜਾ ਫਲਾਰ ਬਣ ਗਿਆ ਤੇ ਇੱਕ ਆਪਾਂ ਇਸ 'ਚ ਕਲੀ ਐਡ ਕਰ ਦਾਂਗੇ, ਛੋਟੀ ਜਿਹੀ ਕਲੀ ਐਡ ਕਰ ਦਾਂਗੇ ਤੇ ਛੋਟਾ ਜਿਹਾ ਆਪਾਂ ਫਲਾਰ ਦੇਵਾਂਗੇ ਸਾਈਡ ਤੇ ਇਸ ਤਰ੍ਹਾਂ। ਬਸ ਆਪਾਂ ਦੋ ਕਲਰ ਲਏ ਨੇ ਬਰੱਸ਼ ਤੇ। ਇਸ ਤਰ੍ਹਾਂ ਜਿਹੜਾ ਫਲਾਰ ਬਣ ਗਿਆ। ਹੁਣ ਆਪਾਂ ਹੋਰ ਵੀ ਕਲਰ ਐਡ ਕਰ ਰਹੇ ਹਾਂ, ਉਹ ਤੁਹਾਨੂੰ ਦੱਸਾਂਗੇ ਇਸ ਤੋਂ ਬਾਅਦ। ਹੁਣ ਆਪਾਂ ਜੀ ਦੋ ਕਲਰ ਇਹ ਲੈਣੇ ਆ ਤੇ ਲੀਵਸ ਬਣਨਗੇ ਇਹਦੇ ਯੈਲੋ ਕਲਰ ਦੇ ਵਿੱਚ। ਵੈਸੇ ਗ੍ਰੀਨ ਸਾਰੇ ਗ੍ਰੀਨ ਰਹਿਣਗੇ ਤੇ ਇਹ ਬਣਾਉਣੇ ਨੇ ਵਿੱਚ ਥੋੜੀ ਡਿਜ਼ਾਈਨਿੰਗ ਹੋਊਗੀ ਯੈਲੋ ਦੀ। ਯੈਲੋ ਇਹ ਹੈਗਾ ਜੀ ਆਪਣੇ ਕੋਲੇ ਗੋਲਡਨ ਯੈਲੋ ਕਲਰ,
ਇੱਕ ਮਿੰਟ।
ਗੋਲਡਨ ਯੈਲੋ ਆ। ਤੁਸੀਂ ਲਾਈਟ ਯੈਲੋ ਕੋਈ ਵੀ ਲੈ ਸਕਦੇ ਹੋ, ਕੋਈ ਐਵੇਂ ਨਹੀਂ ਹੁੰਦਾ ਵੀ ਹਨਾ ਸੇਮ ਕਲਰ ਹੀ ਮਿਲੂ। ਜਿਹੜਾ ਤੁਹਾਨੂੰ ਮਿਲਦਾ ਬਾਜ਼ਾਰ 'ਚ ਤੁਸੀਂ ਉਹ ਲੈ ਸਕਦੇ ਹੋ। ਤੇ ਇੱਕ ਰਹੂਗਾ ਆਪਣਾ ਸੇਮ ਵਾਈਟ ਕਲਰ ਤੇ ਦੋਨੇ ਕਲਰ ਨੇ ਜਿਹੜੇ ਆਪਾਂ ਉਹ ਇਸ 'ਚ ਲੈ ਲਏ ਨੇ। ਤੇ ਆਪਾਂ ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਆਪਾਂ ਕੀਤਾ ਸੀ, ਥੋੜਾ ਜਿਹਾ ਯੈਲੋ 'ਚ ਡਿਪ ਕਰ ਲਿਆ, ਥੋੜਾ ਜਿਹਾ ਵਾਈਟ 'ਚ ਡਿਪ ਕਰ ਲਿਆ, ਕੋਈ ਚੱਕਰ ਨਹੀਂ ਕਿਤੇ ਹਨਾ ਕਿਤੋਂ ਜ਼ਿਆਦਾ ਲੱਗਦਾ, ਕਿਤੇ ਘੱਟ ਲੱਗਦਾ, ਉਹਦਾ ਕੋਈ ਚੱਕਰ ਨਹੀਂ। ਇਹਦੇ ਨਾਲ ਆਪਾਂ ਲੀਵਸ ਬਣਾਉਣੇ ਆ ਇਸ ਤਰ੍ਹਾਂ। ਤੁਹਾਨੂੰ ਮੈਂ ਦੱਸਿਆ ਸਟੱਫ ਥੋੜਾ ਡਾਰਕ ਹੈ, ਇਸ ਲਈ ਜਿਹੜਾ ਕਲਰ ਹੈ ਜ਼ਿਆਦਾ ਲਾਉਣਾ ਪੈਂਦਾ ਤੇ ਲਾਈਟ ਸ਼ੇਡ ਨੂੰ ਜ਼ਿਆਦਾ ਉਹ ਦਿੰਦਾ, ਮਤਲਬ ਉੱਭਰ ਕੇ ਆਉਂਦਾ ਲਾਈਟ। ਇਸ ਤਰ੍ਹਾਂ ਆਪਾਂ ਬਣਾ ਰਹੇ ਹਾਂ। ਸੇਮ ਡਿਜ਼ਾਈਨ ਦੇ ਆਪਣੇ ਕੋਲੇ ਕਾਫੀ ਆਰਡਰ ਨੇ ਜੀ ਇਹਦੇ। ਸਾਰਾ ਬਣਿਆ ਵੀ ਤੁਹਾਨੂੰ ਦਿਖਾਵਾਂਗੇ ਅੱਗੇ। ਤੇ ਕਲਰ ਵੀ ਜਿਹੜਾ ਇਹਦਾ ਸਟੱਫ ਦਾ ਉਹ ਬਰਾਊਨ ਜਿਹਾ, ਬਹੁਤ ਹੀ ਜ਼ਿਆਦਾ ਸੋਹਣਾ ਨਵਾਂ ਜਿਹਾ ਕਲਰ ਆ। ਇਸ ਤਰ੍ਹਾਂ ਆਪਾਂ ਥੋੜੀ ਫਿਨਿਸ਼ਿੰਗ ਦੇ ਦਾਂਗੇ ਇਸ ਨੂੰ, ਕਿਉਂਕਿ ਡਾਰਕ ਕਲਰ ਕਰਕੇ ਨਾ ਥੋੜਾ ਵਿੱਚ ਹੀ ਖੱਪ ਜੇ ਜਾਂਦਾ ਕਲਰ। ਇਸ ਤਰ੍ਹਾਂ ਅੱਗੇ ਆਪਾਂ ਲੈਣਾ ਗ੍ਰੀਨ ਕਲਰ, ਲਾਸਟ ਰਹੂਗਾ ਆਪਣਾ ਗ੍ਰੀਨ।
ਆਪਾਂ ਲਏ ਨੇ ਜੀ ਦੋ ਕਲਰ, ਸੈਪ ਗ੍ਰੀਨ ਔਰ ਵਾਈਟ। ਵਾਈਟ ਇਸ 'ਚ ਬਹੁਤ ਘੱਟ ਲਵਾਂਗੇ ਲੀਵਸ ਬਣਾਉਣ 'ਚ। ਇਹ ਸੈਪ ਗ੍ਰੀਨ ਕਲਰ ਹੈ, SAP sap, ਮਹਿੰਦੀ ਕਲਰ ਬੋਲਦੇ ਆ ਇਸ ਨੂੰ, ਮਹਿੰਦੀ ਜਿਹਾ ਹੁੰਦਾ ਇਹ, ਤੇ ਨਾਮ ਇਹਨਾਂ ਨੇ ਰੱਖਿਆ ਹੋਇਆ ਕੰਪਨੀ ਨੇ, ਸੈਪ ਗ੍ਰੀਨ ਕਹਿ ਦਿੰਦੇ ਆ। ਹੁਣ ਆਪਾਂ ਇਹ 'ਚ ਥੋੜਾ ਜਿਹਾ ਵਾਈਟ ਲਿਆ, ਥੋੜਾ ਜਿਹਾ ਮਹਿੰਦੀ ਜਿਹਾ ਸ਼ੇਡ ਲਿਆ। ਹੁਣ ਕੀ ਕਰਨਾ ਆਪਾਂ, ਇਹਨੂੰ ਕਲੀ ਨੂੰ ਪਹਿਲਾਂ ਆਪਾਂ ਹਾਈਲਾਈਟ ਜਿਹਾ ਕਰਾਂਗੇ। ਇਸ ਤਰ੍ਹਾਂ ਬਣਾ ਦਾਂਗੇ ਤੇ ਥੋੜਾ ਜਿਹਾ ਨਾ ਫਿਨਿਸ਼ਿੰਗ ਦੇਣ ਲਈ ਆਪਾਂ ਇਹਨੂੰ ਇਸ ਤਰ੍ਹਾਂ ਟਾਹਣੀਆਂ ਜਿਹੀਆਂ ਲਾ ਦਾਂਗੇ। ਇਸ ਤਰ੍ਹਾਂ। ਤੇ ਹੁਣ ਆਪਾਂ ਲੀਵਸ ਬਣਾਵਾਂਗੇ। ਤਿੰਨ ਲੀਵਸ ਡਿਜ਼ਾਈਨ ਅਕੋਰਡਿੰਗ। ਥੋੜਾ ਇਹ 'ਚ ਵਾਈਟ ਨਹੀਂ ਵਧੀਆ ਲੱਗਦਾ ਤਾਂ ਮੈਂ ਘੱਟ ਕਰ ਲਿਆ। ਇਹ ਫਲਾਵਰ 'ਚ ਸੈਂਟਰ ਪੁਆਇੰਟ ਦੇਵਾਂਗੇ ਤੇ ਜੀ ਇੱਕ ਫਲਾਵਰ ਆਪਾਂ ਇੱਥੇ, ਇੱਕ ਲੀਫ ਇੱਥੇ ਲਾਵਾਂਗੇ। ਇਸ ਤਰ੍ਹਾਂ ਫਿਨਿਸ਼ਿੰਗ ਦੇ ਦਾਂਗੇ। ਠੀਕ ਹੈ ਜੀ, ਬਹੁਤ ਹੀ ਜ਼ਿਆਦਾ ਆਸਾਨ ਤਰੀਕੇ ਨਾਲ ਆਪਾਂ ਫਲਾਵਰ ਦੱਸਿਆ ਤੁਹਾਨੂੰ, ਕਲੀ ਦੱਸੀ ਹੈ ਤੇ ਇਹ ਯੈਲੋ ਦੱਸਿਆ ਗਿਆ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ। ਜੇ ਥੋੜਾ ਚੇਂਜ ਕਰਨਾ ਤਾਂ ਆਪਣੇ ਅਕੋਰਡਿੰਗ ਕਰ ਸਕਦੇ ਹੋ। ਤੇ ਆਪਾਂ ਇਹਦਾ ਪੂਰਾ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਹਾਂ। ਹੁਣ ਸ਼ਰਟ ਤੇ ਡਿਜ਼ਾਈਨ ਬਣਾਇਆ ਆਪਾਂ, ਸਪੈਰੋਜ਼ ਬਣਾਈਆਂ ਨੇ, ਬਹੁਤ ਹੀ ਜ਼ਿਆਦਾ ਸੋਹਣੀਆਂ ਪਿਆਰੀਆਂ ਪਿਆਰੀਆਂ ਚਿੜੀਆਂ ਜਿਹੜੀਆਂ ਆਪਾਂ ਸ਼ਰਟ ਤੇ ਬਣਾਈਆਂ ਨੇ।
ਆਪਣਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਬਣ ਕੇ ਰੈਡੀ ਹੋ ਗਿਆ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ ਜੀ ਇਹ। ਜਿਹੜਾ ਤੁਹਾਨੂੰ ਫਲਾਵਰ ਸਿਖਾਏ ਸੀ ਆਪਾਂ, ਉਹ ਆਪਣੇ ਇਹ ਬਣ ਗਏ। ਤਿੰਨ ਫਲਾਵਰ ਉਹ ਬਣਾਏ ਨੇ, ਕਲੀਆਂ ਤੁਹਾਨੂੰ ਦੱਸਤੀਆਂ ਸੀ, ਯੈਲੋ ਲੀਵਸ ਤੁਹਾਨੂੰ ਦੱਸਤੇ ਸੀ ਤੇ ਬਹੁਤ ਹੀ ਪਿਆਰੀ ਜਿਹੀ ਸਪੈਰੋ ਬਣਾਈ ਆ ਆਪਾਂ ਨੇ। ਜੇ ਤੁਸੀਂ ਚਾਹੁੰਦੇ ਹੋ ਨਾ ਆਪਾਂ ਫੁੱਲ ਵੀਡੀਓ ਲੈ ਕੇ ਆਈਏ ਇਹਦੀ, ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਮੈਂਟ ਕਰਕੇ ਇਹ ਵੀ ਦੱਸਿਓ ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਦੇ ਲੱਗਦੇ ਨੇ, ਸਾਡਾ ਕੰਮ ਕਿਵੇਂ ਦਾ ਲੱਗਦਾ। ਤੇ ਜਿਹੜਾ ਇਹ ਫਲਾਰ ਆ, ਇਹ ਵੀ ਬਹੁਤ ਸੌਖੇ ਢੰਗ ਨਾਲ ਬਣਾਇਆ। ਰਾਉਂਡ ਸ਼ੇਪ ਬਰੱਸ਼ ਲੈ ਕੇ ਉਸ 'ਚ ਨੂੰ ਡਿਪ ਕੀਤਾ, ਦੋ ਦੋ ਕਲਰਾਂ 'ਚ ਡਿਪ ਕਰਕੇ ਇਸ ਤਰ੍ਹਾਂ ਜਿਹੜੇ ਇਸ ਤਰ੍ਹਾਂ ਸਿੰਪਲ ਡਾਟ ਲਾਤੇ ਨੇ, ਇਹਦੇ ਨਾਲ ਹੀ ਆਪਣੇ ਜਿਹੜੇ ਫਲਾਰ ਬਣ ਗਏ ਨੇ। ਤੇ ਇਸ ਤਰ੍ਹਾਂ ਆਪਾਂ ਪੂਰਾ ਸੂਟ ਬਣਾਇਆ ਆਪਾਂ, ਵਿੱਚ ਬੁੱਟੀਆਂ ਦਿੱਤੀਆਂ ਗਈਆਂ ਨੇ ਸੇਮ ਕਲਰ ਲੈ ਕੇ। ਤੇ ਸਪੈਰੋ 'ਚ ਆਪਾਂ ਪਿੰਕ ਕਲਰ ਲਿਆ, ਯੈਲੋ ਕਲਰ ਲਿਆ ਔਰ ਵਾਈਟ ਕਲਰ ਲਿਆ। ਤਿੰਨ ਕਲਰ ਦੀ ਜਿਹੜੀ ਆਪਣੀ ਸਪੈਰੋ ਬਣੀ ਆ। ਠੀਕ ਹੈ ਜੀ, ਬਹੁਤ ਸੋਹਣਾ ਬਣਿਆ ਜੀ ਸਾਰਾ ਕੰਮ, ਤੁਸੀਂ ਦੇਖ ਸਕਦੇ ਹੋ। ਇੱਕ ਸੇਮ ਸੂਟ ਆਪਾਂ ਹੋਰ ਵੀ ਰੈਡੀ ਕੀਤਾ ਸੀਗਾ। ਡਿਜ਼ਾਈਨ ਸੇਮ ਹੈ ਜੀ, ਕਲਰ ਦਾ ਫਰਕ ਆ, ਕਿਉਂਕਿ ਇਹਨਾਂ ਦੇ ਆਪਣੇ ਕਾਫੀ ਆਰਡਰ ਨੇ। ਇਹ ਜਿਹੜਾ ਇਹ ਬਰਾਊਨ ਕਲਰ ਆ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਸ 'ਚ ਆਪਣੇ ਕੋਲੇ ਤਿੰਨ ਸੂਟ ਆਪਾਂ ਸੇਮ ਰੈਡੀ ਕਰਨੇ ਨੇ ਤੇ ਜਿਹੜਾ ਇਹ ਵਾਲਾ ਸੂਟ ਹੈ ਜੀ, ਇਸ 'ਚ ਆਪਾਂ ਨੇ ਦੋ ਸੂਟ ਰੈਡੀ ਕਰਨੇ ਨੇ। ਇੱਕੋ ਘਰ ਦੇ ਜਿਹੜੇ ਪੰਜ ਸੂਟ ਆਪਾਂ ਰੈਡੀ ਕਰਕੇ ਦੇਣੇ ਨੇ। ਇਸ 'ਚ ਮੈਂ ਜਿਹੜਾ ਇਹ ਔਰੇਂਜ ਕਲਰ ਦੀ ਜਿਹੜੀ ਸਪੈਰੋ ਬਣਾਈ ਆ, ਤੁਸੀਂ ਕੁਝ ਸਕਿਪ ਕਰਾਉਣਾ ਚਾਹੁੰਦੇ ਹੋ, ਸਪੈਰੋ ਨਹੀਂ ਚਾਹੁੰਦੇ ਤਾਂ ਤੁਸੀਂ ਸਕਿਪ ਕਰਵਾ ਸਕਦੇ ਹੋ। ਜੇ ਤੁਸੀਂ ਐਡ ਕਰਾਉਣਾ ਚਾਹੁੰਦੇ ਹੋ ਪੌਂਚੇ ਵਗੈਰਾ ਤੇ ਕੰਮ, ਉਹ ਵੀ ਤੁਸੀਂ ਐਡ ਕਰਾ ਸਕਦੇ ਹੋ, ਦੁਪੱਟੇ ਵਗੈਰਾ ਦੇ ਵੀ ਐਡ ਕਰਾ ਸਕਦੇ ਹੋ। ਬਹੁਤ ਹੀ ਸੋਹਣਾ ਬਣਿਆ ਜੀ ਪੀਸ। ਇਸ ਤਰ੍ਹਾਂ ਇਹ ਬਾਜੂ ਦਾ ਕੰਮ ਹੋਇਆ। ਉਮੀਦ ਕਰਦੀ ਹਾਂ ਜੀ ਤੁਹਾਨੂੰ ਸਾਡੀ ਅੱਜ ਦੀ ਪੇਂਟਿੰਗ ਵਾਲੀ ਵੀਡੀਓ ਆ ਜਿਹੜੀ ਪਸੰਦ ਆਈ ਹੋਊਗੀ, ਸਾਡਾ ਰੈਡੀ ਕੀਤਾ ਸੂਟ ਤੁਹਾਨੂੰ ਪਸੰਦ ਆਇਆ ਹੋਊਗਾ। ਓਕੇ ਜੀ, ਨਵੀਂ ਵੀਡੀਓ 'ਚ ਮਿਲਦੀ ਹਾਂ। ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਸੂਟ ਨੇ ਆਪਣੇ ਟਾਈ ਡਾਈ ਦੁਪੱਟਿਆਂ ਨਾਲ ਰੈਡੀ ਕੀਤੇ ਹੋਏ, ਉਹਨਾਂ ਦੇ ਡਿਜ਼ਾਈਨ ਵਗੈਰਾ ਤੁਹਾਨੂੰ ਦਿਖਾਵਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।